ਸਤਿ ਸ਼੍ਰੀ ਅਕਾਲ ਦੋਸਤੋ, ਪੂਰਨ ਭਗਤ ਕਿੱਸੇ ਉੱਪਰ ਲਿਖੇ ਗਏ ਨਾਟਕਾਂ ਅਧੀਨ ਚੱਲਦੀ ਲੜੀ ਵਿੱਚ ਅੱਜ ਅਸੀਂ ਗੱਲ ਕਰਦੇ ਹਾਂ ਅਜਮੇਰ ਔਲਖ, ਮਨਜੀਤਪਾਲ ਕੌਰ ਅਤੇ ਇਕਬਾਲ ਸਿੰਘ ਰਾਮੂਵਾਲੀਆ ਦੁਆਰਾ ਲਿਖੇ ਨਾਟਕਾਂ ਬਾਰੇ। ਅਜਮੇਰ ਸਿੰਘ ਔਲਖ ਦਾ ਨਾਟਕ ਸਲਵਾਨ, ਮਨਜੀਤਪਾਲ ਕੌਰ ਦਾ ਨਾਟਕ ਸੁੰਦਰਾਂ ਅਤੇ ਇਕਬਾਲ ਸਿੰਘ ਰਾਮੂਵਾਲੀਆ ਦੁਆਰਾ ਲਿਖਿਆ ਨਾਟਕ ਪਲੰਘ ਪੰਘੂੜਾ ਵਿੱਚ ਪਾਤਰ ਨੈਤਿਕ ਕਦਰਾਂ ਕੀਮਤਾਂ ਦਾ ਪੱਲਾ ਛੱਡਦੇ ਨਜ਼ਰ ਆਉਂਦੇ ਹਨ। ਇਹਨਾਂ ਨਾਟਕਾਂ ਦੇ ਪਾਤਰ ਆਪਣੀਆਂ ਪ੍ਰਸਥਿਤੀਆਂ ਨੂੰ ਨੈਤਿਕ ਕਦਰਾਂ ਕੀਮਤਾਂ ਅਨੁਸਾਰ ਬਦਲਣ ਦੀ ਕੋਸ਼ਿਸ਼ ਨਹੀਂ ਕਰਦੇ, ਸਗੋਂ ਪ੍ਰਸਥਿਤੀਆਂ ਦੇ ਅਨੁਸਾਰ ਨੈਤਿਕ ਕਦਰਾਂ ਕੀਮਤਾਂ ਨੂੰ ਛੱਡਦੇ ਹੋਏ ਆਪਣੇ ਆਪ ਨੂੰ ਬਦਲ ਲੈਂਦੇ ਹਨ। ਇਹਨਾਂ ਨਵੀਆਂ ਕਦਰਾਂ ਕੀਮਤਾਂ ਦੀ ਪ੍ਰਵਾਨਗੀ ਕਿਸ ਸਮਾਜ ਵਿੱਚ ਹੈ, ਨਾਟਕਕਾਰ ਇਸ ਦਾ ਕੋਈ ਉੱਤਰ ਦਿੰਦੇ ਨਹੀਂ ਜਾਪਦੇ। ਅਜਮੇਰ ਔਲਖ ਨੇ ਪੂਰਨ ਭਗਤ ਕਥਾ ਦਾ ਪੁਨਰ ਵਿਸਤਾਰਨ ਜਾਂ ਉਸ ਨੂੰ ਨਵਿਆਇਆ ਨਹੀਂ, ਸਗੋਂ ਕਥਾ ਨਾਲ ਮੇਲ ਖਾਂਦੀਆਂ ਅੱਖੀਂ ਦੇਖੀਆਂ ਕੁਝ ਘਟਨਾਵਾਂ ਨੂੰ ਨਾਟਕ ਦਾ ਵਿਸ਼ਾ ਬਣਾਇਆ। ਉਹਨਾਂ ਪਰੰਪਰਾ ਪੂਜਕ ਪੂਰਨ ਨੂੰ ਗੈਰ ਸਮਾਜਿਕ ਰਿਸ਼ਤੇ ਵਿੱਚ ਬੱਝਦੇ ਦਿਖਾਇਆ ਅਤੇ ਫਿਰ ਆਪਣੇ ਲਾਲਚ ਵੱਸ ਲੂਣੀ ਦੇ ਸੁਪਨਿਆਂ ਦਾ ਘਾਣ ਕਰਦੇ ਦਿਖਾਇਆ। ਇੱਥੇ ਲੂਣੀ ਸਲਵਾਨ ਵੱਲੋਂ ਘੱਟ ਤੇ ਪੂਰਨ ਦੀ ਧੋਖੇਬਾਜ਼ੀ ਤੋਂ ਵੱਧ ਜ਼ਖਮੀ ਪ੍ਰਤੀਤ ਹੁੰਦੀ ਹੈ। ਇੱਛਰਾਂ ਨੂੰ ਪਤੀਵਰਤਾ ਧਰਮ ਤੋਂ ਦੂਰ ਜਾਂਦੇ ਦਿਖਾਇਆ ਹੈ। ਇੱਛਰਾਂ ਸਲਵਾਨ ਵੱਲੋਂ ਛੱਡੇ ਜਾਣ 'ਤੇ ਆਪਣੇ ਜੇਠ ਨਾਲ ਵਿਆਹੀ ਜਾਂਦੀ ਹੈ। ਜਿੱਥੇ ਪਹਿਲਾਂ ਇੱਛਰਾਂ ਤੇ ਭਲਵਾਨ ਸਲਵਾਨ ਦੇ ਲੁੱਟ ਖਸੁੱਟ ਦੇ ਪੈਸੇ ਦਾ ਵਿਰੋਧ ਕਰਦੇ ਹਨ, ਉੱਥੇ ਬਾਅਦ ਵਿੱਚ ਉਹ ਪੂਰਨ ਨੂੰ ਸਲਵਾਨ ਕੋਲੋਂ ਪੈਸੇ ਦੀ ਗਰਜ ਪੂਰੀ ਕਰਨ ਲਈ ਭੇਜਦੇ ਨਜ਼ਰ ਆਉਂਦੇ ਹਨ। ਲੂਣੀ ਪਹਿਲਾਂ ਸਲਵਾਨ ਦੇ ਗੁੱਸੇ ਦੀ ਸ਼ਿਕਾਰ ਹੁੰਦੀ ਹੈ ਤੇ ਫਿਰ ਪੂਰਨ ਵੱਲੋਂ ਕੀਤੀ ਧੋਖੇਬਾਜ਼ੀ ਦੀ। ਮਨਜੀਤਪਾਲ ਕੌਰ ਨੇ ਸੁੰਦਰਾਂ ਨੂੰ ਕੇਂਦਰ ਵਿੱਚ ਰੱਖ ਕੇ ਸੁੰਦਰਾਂ ਨਾਟਕ ਦੀ ਰਚਨਾ ਕੀਤੀ। ਉਸਨੇ ਸੁੰਦਰਾਂ ਰਾਣੀ ਦੇ ਜੀਵਨ 'ਤੇ ਪਿਛਲ ਝਾਤ ਪਾਈ ਹੈ। ਪੂਰਨ ਨਾਲ ਮੁਲਾਕਾਤ ਨੂੰ ਵਿਸਤਾਰ ਦਿੱਤਾ ਹੈ। ਪੂਰਨ ਦਾ ਸੁੰਦਰਾਂ ਨਾਲ ਮੇਲ ਹੁੰਦਿਆਂ ਦਿਖਾ ਕੇ ਕਥਾ ਨੂੰ ਮੂਲ ਕਥਾ ਨਾਲੋਂ ਬਦਲਿਆ ਹੈ। ਕਥਾ ਦੇ ਹੋਰ ਕਿਸੇ ਪਾਤਰ ਨੂੰ ਪੇਸ਼ ਨਹੀਂ ਕੀਤਾ। ਨਾਟਕਕਾਰ ਨੇ ਔਲਖ ਵਾਂਗ ਪੂਰਨ ਨੂੰ ਮੂਲ ਕਥਾ ਦੇ ਪੂਰਨ ਨਾਲੋਂ ਬਿਲਕੁਲ ਬਦਲ ਕੇ ਪੇਸ਼ ਕੀਤਾ ਹੈ।
ਇਕਬਾਲ ਰਾਮੂਵਾਲੀਆ ਨੇ ਵੀ ਕਥਾ ਨੂੰ ਮੂਲੋਂ ਬਦਲ ਕੇ ਪੇਸ਼ ਕੀਤਾ। ਕਥਾ ਨੂੰ ਪੱਛਮੀ ਪ੍ਰਸੰਗ ਵਿੱਚ ਦਰਸਾਇਆ ਗਿਆ ਹੈ। ਪਾਤਰ ਪੱਛਮੀ ਰਹਿਣੀ-ਬਹਿਣੀ ਦੇ ਸੁਭਾਅ ਦੇ ਹਨ। ਸਾਰੇ ਪਾਤਰ ਪਰਿਸਥਿਤੀਆਂ ਦੇ ਵੱਸ ਹਨ। ਇੱਛਰਾਂ ਨੂੰ ਪੱਛਮੀ ਸੱਭਿਆਚਾਰ ਦੇ ਅੰਤਰਗਤ ਸਲਵਾਨ ਦੇ ਦੂਜੇ ਵਿਆਹ ਦੀ ਕੋਈ ਦਿੱਕਤ ਨਹੀਂ ਹੈ। ਇੱਛਰਾਂ ਤੇ ਸਲਵਾਨ ਵਿਚਕਾਰ ਪੂਰਨ ਦੇ ਆ ਜਾਣ 'ਤੇ ਰਿਸ਼ਤੇ ਵਿੱਚ ਪੈਂਦੇ ਫ਼ਰਕ ਨੂੰ ਦਿਖਾਇਆ ਹੈ। ਪਰ ਇਹ ਤਾਂ ਵਾਜਬ ਨਹੀਂ ਕਿ ਇੱਕ ਬੱਚੇ ਦੇ ਆਉਣ 'ਤੇ ਪਤੀ-ਪਤਨੀ ਇੱਕ ਦੂਜੇ ਤੋਂ ਉਚਾਟ ਹੋ ਜਾਂਦੇ ਹਨ। ਉਹ ਪਤੀ ਦੂਸਰੀ ਪਤਨੀ ਲੈ ਆਉਂਦਾ ਹੈ। ਇਹ ਤਾਂ ਇੱਕ ਤਰ੍ਹਾਂ ਲੜੀ ਚੱਲਣ ਵਾਲਾ ਵਰਤਾਰਾ ਹੈ। ਇੱਕ ਪਤਨੀ ਦੇ ਔਲਾਦ ਹੋਣ ਤੋਂ ਬਾਅਦ ਦੂਜੀ ਨੂੰ ਵਿਆਹ ਲਿਆਉਣਾ ਤੇ ਫਿਰ ਦੂਜੀ ਦੇ ਔਲਾਦ ਹੋਣ ਤੋਂ ਬਾਅਦ ਤੀਜੀ ਦੇ ਆਉਣ ਦੇ ਪਾਸਾਰ ਖੁੱਲ੍ਹਦੇ ਹਨ। ਔਲਖ ਦੇ ਪੂਰਨ ਵਾਂਗ ਪਲੰਘ ਪੰਘੂੜਾ ਦਾ ਪੂਰਨ ਵੀ ਜੱਤ-ਸੱਤ ਦਾ ਖਹਿੜਾ ਛੱਡਦਾ ਨਜ਼ਰ ਆਉਂਦਾ ਹੈ। ਉਹ ਮਤਰੇਈ ਮਾਂ ਨਾਲ ਜਿਨਸੀ ਰਿਸ਼ਤਾ ਗੰਢਦਾ ਨਜ਼ਰ ਆਉਂਦਾ ਹੈ।